ਮੇਰੀ ਬੇਟੀ ਸੀ ਜੀ, ਉਹਦੇ ਜੁੜਵਾ ਬੱਚੇ ਸੀਗੇ।
ਅੱਛਾ, ਕੀ ਕੀ ਨਾਮ ਹੈ ਬੇਟੀ ਦਾ?
ਸੰਦੀਪ ਕੌਰ।
ਅੱਛਾ।
ਉਹਦੇ ਜੁੜਵਾ ਬੱਚੇ ਹੋਣ ਵਾਲੇ ਸੀਗੇ। ਉਹਦਾ ਪੰਜ ਮਈ ਨੂੰ ਵਿਆਹ ਹੋਇਆ ਸੀਗਾ ਦੋ ਹਜ਼ਾਰ ਤੇਈ 'ਚ।
ਠੀਕ ਹੈ।
ਅਤੇ ਉਹਦੀ ਸੱਸ ਅਤੇ ਸਹੁਰਾ, ਮਤਲਬ ਸੱਸ ਸਹੁਰਾ ਛੇੜ, ਸੱਸ ਚਲੀ ਗਈ ਦੋ ਕੁ ਮਹੀਨਿਆਂ ਬਾਅਦ ਬਾਹਰ, ਵਿਆਹ ਹੋਏ ਤੋਂ ਬਾਅਦ।
ਅੱਛਾ।
ਸਹੁਰਾ ਛੇੜਛਾੜ ਕਰਨ ਲੱਗ ਗਿਆ ਉਹਦੇ ਨਾਲ, ਬੱਚੀ ਨਾਲ।
ਅੱਛਾ।
ਮੈਂ ਉਹਦੇ ਮਤਲਬ ਰੂਮ 'ਚ ਕਦੇ ਚਲੇ ਜਾਣਾ ਚੁੱਪ ਚਪੀਤਾ, ਕਦੇ ਉਹਦੀ ਰਸੋਈ 'ਚ ਮਗਰ ਚੁੱਪ ਚਪੀਤਾ ਆ ਕੇ ਖੜ੍ਹ ਜਾਣਾ। ਉਹਨਾਂ ਦਾ ਬਾਹਰਲਾ ਘਰ ਸੀ ਇੱਕ ਪਸ਼ੂਆਂ ਵਾਲਾ, ਉੱਧਰ ਰਹਿੰਦਾ ਸੀ। ਜਦੋਂ ਕੋਈ ਨਹੀਂ ਸੀ ਹੁੰਦਾ ਤਾਂ ਚੁੱਪ ਚਪੀਤਾ ਆਉਂਦਾ ਸੀ, ਅੰਦਰ ਵੜਦਾ ਸੀ ਪਹਿਲਾਂ ਲਾਈਟ ਬੰਦ ਕਰਦਾ ਸੀ।
ਅੱਛਾ। ਠੀਕ ਹੈ।
ਉਹ ਆਪਦੇ ਘਰ ਵਾਲੇ ਨੂੰ ਕਹਿਣ ਲੱਗ ਗਈ ਵੀ ਮੈਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਗੀਆਂ।
ਠੀਕ ਹੈ।
ਉੱਥੋਂ ਤੇ ਉਹਨੇ ਆਪਦੇ ਪਿਓ ਨੂੰ ਜਾ ਕੇ ਦੱਸਤਾ। ਪਿਓ ਕਹਿੰਦਾ ਜੀ ਮੈਂ ਤਾਂ ਬੇਦਖਲ ਕਰਦਾ ਵਾਂ।
ਅੱਛਾ।
ਉੱਥੋਂ ਤੇ ਇਹਨਾਂ ਦੀ ਬਸ ਅਣਬਣ ਸ਼ੁਰੂ ਹੋ ਗਈ। ਕੁਛ ਇਹ ਦਾਜ ਤੋਂ ਖੁਸ਼ ਨਹੀਂ ਸੀ ਵੀ ਦਾਜ ਨਹੀਂ ਲਿਆਈ, ਗੱਡੀ ਹੈ, ਗੱਡੀ ਨਹੀਂ ਸੀ ਦਿੰਦੇ ਇਹਨੂੰ, ਕਿਤੇ ਦਵਾਈ ਲੈਣ ਨਹੀਂ ਸੀ ਮੁੰਡਾ ਲੈ ਕੇ ਜਾਂਦਾ ਕਿਤੇ ਵੀ, ਨਾ ਸਾਡੇ ਕੋਲੇ ਆਉਂਦਾ ਸੀ, ਨਾ ਛੱਡਣ ਆਉਂਦਾ ਸੀ, ਨਾ ਲੈਣ ਆਉਂਦਾ ਸੀ। ਅਸੀਂ ਛੱਡ ਕੇ ਆਉਂਦੇ ਸੀ, ਅਸੀਂ ਲੈ ਕੇ ਆਉਂਦੇ ਸੀ। ਜੇ ਸਾਡੇ ਕੋਲੇ ਆ ਜਾਂਦੀ ਸੀ, ਵੀਹ ਵੀਹ ਬਾਈ ਦਿਨ ਬੈਠੀ ਰਹਿੰਦੀ ਸੀਗੀ ਅਤੇ ਮੁੜ ਕੇ ਕੋਈ ਲੈਣ ਨਹੀਂ ਸੀ ਆਉਂਦਾ ਸੀ।
ਠੀਕ ਹੈ।
ਜਦ ਛੱਡਣ ਜਾਂਦੇ ਸੀ ਅਸੀਂ, ਕੇਰਾਂ ਛੱਡਣ ਗਏ, ਬ- ਬਾਈ ਦਿਨ ਬੈਠੀ ਰਹੀ ਅਤੇ ਇਹਨਾਂ ਨੇ ਮੂਹਰੇ ਜਿੰਦੇ ਲਾ ਤੇ, ਕਹਿੰਦੇ ਅਸੀਂ ਨਹੀਂ ਵੜਨ ਦੇਣੇ ਗੇ। ਫਿਰ ਉੱਥੋਂ ਕਹਿੰਦੇ ਜੀ, ਇਹ ਕਹਿੰਦੀ ਵੀ ਮੇਰੇ ਡਾਕੂਮੈਂਟ ਪਏ ਆ, ਸਾਰਾ ਕੁਛ ਪਿਆ ਵਾ, ਅਤੇ ਕਹਿੰਦੇ ਇੱਥੇ ਤਾਂ ਕੁਛ ਨਹੀਂ ਹੈਗਾ, ਸਾਰਾ ਕੁਛ ਲੈ ਗਈ ਚੱਕ ਕੇ। ਇਹ ਕਹਿੰਦੀ ਮੇਰਾ ਸਾਰਾ ਕੁਛ ਇੱਥੇ ਪਿਆ, ਸਮੇਤ ਪਾਸਪੋਰਟ ਵਗੈਰਾ ਮੇਰਾ ਸਭ ਕੁਛ ਇੱਥੇ ਪਿਆ। ਇਹ ਕਹਿੰਦੀ ਵੀ ਮੈਂ ਨਹੀਂ ਜਾਣਾ, ਮੈਂ ਇੱਥੇ ਰਹੂੰਗੀ, ਵੀ ਇਹਨਾਂ ਦਾ ਕੀ ਮੇਰੇ ਪਾਸੇ ਕਰ ਦੇਣਗੇ। ਫਿਰ ਅਸੀਂ ਸਰਪੰਚ ਕੋਲੇ ਪਹੁੰਚ ਕੀਤੀ। ਫਿਰ ਸਰਪੰਚ ਨੇ ਰਾਤ ਨੂੰ ਆਇਆ, ਕਹਿੰਦੇ ਉਹ ਤਾਂ ਅੰਮ੍ਰਿਤਸਰ ਚਾਬੀ ਲੈ ਕੇ ਚਲੇ ਗਏ, ਇੱਥੇ ਚਾਬੀ ਇਹ ਨਹੀਂ ਗੀ। ਅਤੇ ਜਦੋਂ ਫਿਰ ਅਸੀਂ ਸਰਪੰਚ ਕੋਲੇ ਪਹੁੰਚ ਕੀਤੀ, ਉੱਥੇ ਬੈਠ ਗਏ। ਇਹਨਾਂ ਦਾ ਇੱਕ ਮੂਹਰੇ ਘਰ ਪੈਂਦਾ ਸੀ, ਉੱਥੇ ਬੈਠ ਗਈ ਬੇਟੀ। ਅਸੀਂ ਉੱਥੇ ਬਿਠਾਤੀ, ਮੈਂ ਵੀ ਬੈਠ ਗਈ। ਮੈਂ ਸ਼ਾਮ ਨੂੰ ਰੋਟੀ ਪਾਣੀ ਘਰੇ ਲੈਣ ਚਲੇ ਗਈ ਅਤੇ ਉਸ ਰੋਟੀ ਪਾਣੀ ਲੈ ਕੇ ਇਹਨਾਂ ਨੂੰ ਪਤਾ ਲੱਗਾ ਵੀ ਇਹਨਾਂ ਨੇ ਜਾਣਾ ਨਹੀਂ, ਮੈਂ ਬਿਸਤਰਾ ਬੁਸਤਰਾ ਵੀ ਚੱਕ ਲਿਆਈ।
ਹੂੰ। ਹੂੰ।
ਅਤੇ ਫਿਰ ਜਦੇ ਮਾਵਾਂ ਧੀਆਂ ਆ ਗਈਆਂ, ਨਣਦ ਇਹਦੀ ਅਤੇ ਸੱਸ ਆ ਗਈ।
ਹੂੰ। ਹੂੰ।
ਆਸਟ੍ਰੇਲੀਆ ਰਹਿੰਦੀਆਂ ਨੇ, ਨਣਦਾਂ ਆਈਆਂ ਹੋਈਆਂ ਸੀ ਉਦੋਂ ਦੋਨੇ ਇੱਥੇ, ਦੂਜੀ ਪ੍ਰਦੀਪ ਆਈ ਹੋਈ ਸੀਗੀ ਅਤੇ ਸੱਸ ਸੀ।
ਅੱਛਾ। ਠੀਕ ਹੈ।
ਜਦੇ ਆ ਗਈਆਂ, ਆ ਕੇ ਸਰਪੰਚ ਨੇ ਲੋਕ ਖੁਲ੍ਹਾਤਾ। ਲੋਕ ਖੁਲ੍ਹਾ ਕੇ ਇਹਨੇ ਸਮਾਨ ਦਿਖਾਤਾ ਵੀ ਆਹ ਦੇਖੋ ਮੇਰਾ ਸਮਾਨ ਪਿਆ ਸਾਰਾ, ਵੀ ਮੇਰੇ 'ਤੇ ਇਲਜ਼ਾਮ ਲਾ ਰਹੇ ਆ।
ਹੂੰ।
ਅਤੇ ਉੱਥੋਂ ਬਾਅਦ 'ਚ ਕਹਿੰਦਾ ਜੀ, ਸਹੁਰਾ ਇਹਦਾ ਕਹਿੰਦਾ ਜੀ ਹੁਣ ਇਹਨੂੰ ਘਰੋਂ ਕੱਢੋ ਵੀ ਹੁਣੇ ਜਾਵੇ ਇਹ। ਇਹ ਕਹਿੰਦੀ ਵੀ ਮੈਂ ਨਹੀਂ ਜਾਣਾ, ਮੈਂ ਮੈਂ ਵਿਆਹ ਕੇ ਆਈ ਹਾਂ, ਮੇਰਾ ਹੱਕ ਵਾ। ਕਹਿੰਦਾ ਕਿ ਮੇਰੇ ਘਰ 'ਤੇ ਕਬਜ਼ਾ ਕਰਨ ਨੂੰ ਫਿਰਦੀ ਆ ਇਹ, ਮੇਰਾ ਘਰ ਦਾ ਬੇੜਾ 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 ਗਰਕ ਕਰਤਾ ਇਹਨੇ, ਮੈਂ ਨਹੀਂ ਰੱਖਣੀ ਗੀ ਇਹ। ਅਸੀਂ ਜੀ ਉੱਥੇ ਹਾਂਜੀ, ਕੁੱਟਮਾਰ ਕਰਦੇ ਸੀ।
ਕੁੱਟਮਾਰ ਵੀ ਕਰਦੇ ਸੀਗੇ?
ਮਾਵਾਂ ਧੀਆਂ ਅਸੀਂ ਉੱਥੇ ਜਾਂਦੀ ਕਿਸੇ ਨਾ ਕਿਸੇ ਲੋਟ ਰਹੀਆਂ। ਇਹਨਾਂ ਨੇ ਜਾਣੀ ਸਾਡੇ ਨਾਲ ਬਹੁਤ ਟੌਰਚਰ ਕੀਤਾ। ਰਾਤ ਨੂੰ ਸਾਨੂੰ ਬਹੁਤ ਕੁਛ ਬੋਲਿਆ, ਇੰਨੇ ਅਪਸ਼ਬਦ ਬੋਲੇ ਇਹਦੀਆਂ ਨਣਦਾਂ ਨੇ ਗੰਦੇ ਜਿਹੜੇ ਅਸੀਂ ਦੱਸ ਨਹੀਂ ਸਕਦੇ ਕੈਮਰੇ 'ਚ।
ਅੱਛਾ, ਨਹੀਂ ਤੁਹਾਡੀ ਕੁੜੀ ਨੂੰ ਕੁੱਟਦੇ ਵੀ ਸੀਗੇ?
ਹਾਂਜੀ।
ਕੁੜੀ ਨੂੰ ਕਿੱਦਾਂ?
ਕੁੜੀ ਨੂੰ ਕੁੱਟਦੇ ਸੀ, ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ। ਅਤੇ ਫਿਰ ਉਹ ਤੋਂ ਬਾਅਦ 'ਚ ਮਤਲਬ ਦਾਜ ਪਿੱਛੇ, ਗੱਡੀ ਪਿੱਛੇ ਤੰਗ ਕਰਨ ਲੱਗ ਗਏ। ਅਸੀਂ ਦਵਾਈ ਨਹੀਂ ਦਵਾ ਕੇ ਲਿਆਉਣੀ ਗੀ, ਆਪੇ ਲਿਆ, ਪੇਕਿਆਂ ਤੋਂ ਲਿਆ। ਅਤੇ ਜਿੱਦਣ ਦਾ ਬੱਚਿਆਂ ਦਾ ਪਤਾ ਲੱਗ ਗਿਆ ਬੱਚਿਆਂ ਦਾ, ਉੱਦਣ ਤਾਂ ਇਹਨਾਂ ਨੇ ਬਿਲਕੁਲ ਹੀ ਛੱਡਤੀ ਕੁੜੀ ਮੇਰੀ ਲਿਜਾਣੀ। ਧੱਕੇ ਨਾਲ ਅਸੀਂ ਛੱਡ ਕੇ, ਫਿਰ ਅਸੀਂ ਇੱਕ ਵਾਰੀ ਸਰਪੰਚ ਦੇ ਨਾਲ ਛੱਡ ਕੇ ਆਂਦੀ ਆ। ਫਿਰ ਅਸੀਂ ਸਰਪੰਚ ਨਾਲ ਫਿਰ ਛੱਡ ਕੇ ਆਂਦੀ ਕੁੜੀ, ਛੱਡ ਕੇ ਆਂਦੀ। ਅਤੇ ਫਿਰ ਉਦੋਂ ਬਾਅਦ 'ਚ ਕਰਦੇ ਕਰਾਉਂਦੇ ਨੇ ਮਤਲਬ ਇਹਦੀ ਇੰਨੀ ਕੁ ਟੈਨਸ਼ਨ ਦਿੱਤੀ ਇਹਨੂੰ, ਮੈਂਟਲ ਟੌਰਚਰ ਕੀਤਾ ਇਹਨਾਂ ਨੇ। ਮੈਂਟਲ ਟੌਰਚਰ ਦੇ ਨਾਲ ਇਹ ਮਤਲਬ ਬੋਡੀ ਸਾਰੀ 'ਚ ਪ੍ਰੋਬਲਮ ਆ ਗਈ।
ਠੀਕ ਹੈ।
ਪ੍ਰੋਬਲਮ ਆ ਗਈ। ਫਿਰ ਇਹਨੂੰ ਮਤਲਬ ਡਾਕਟਰਾਂ ਨੇ ਬੈੱਡ ਰੈਸਟ ਦੱਸਤੀ। ਬੈੱਡ ਰੈਸਟ 'ਤੇ ਸੱਸ ਕਹਿੰਦੀ ਸੀ ਬੈੱਡ ਰੈਸਟ ਡਾਕਟਰ ਤਾਂ ਐਵੇਂ ਕਹਿੰਦੇ ਹੁੰਦੇ, ਸਵੇਰੇ ਉੱਠ ਕੇ ਤੜਕੇ ਕੰਮ ਕਰ, ਸਵੇਰੇ ਉੱਠ, ਜਲਦੀ ਉੱਠ। ਅਤੇ ਖਾਣਾ ਪੀਣਾ ਜਿਹੜਾ ਡਾਕਟਰਾਂ ਨੇ ਬੰਦ ਕਰਤਾ ਸੀ ਵੀ ਇਹ ਖਾਣਾ ਪੀਣਾ ਨਹੀਂ ਖਾਣਾ ਗਾ, ਉਹ ਦਿੰਦੀ ਸੀ।
ਉਹਨਾਂ ਨੇ ਮਤਲਬ ਨੂਣ ਮਿਰਚ ਵਗੈਰਾ ਸਾਰਾ ਕੁਛ ਇਹਦਾ ਬੰਦ ਕਰਤਾ ਸੀ ਵੀ ਇਹਨੇ ਕੁਛ ਨਹੀਂ ਖਾਣਾ ਗਾ, ਵੀ ਇਹਨੂੰ ਪੀਲੀਏ ਦੀ ਪ੍ਰੋਬਲਮ ਆ ਚੁੱਕੀ ਹੈ, ਵੀ ਕੋਮਾ 'ਚ।
ਮਾਰੇ ਢਿੱਡ 'ਚ ਲੱਤਾਂ ਮਾਰੀਆਂ ਉਹਨਾਂ ਨੇ?
ਹਾਂਜੀ, ਇਹ ਬਾਅਦ ਦੇ ਦੱਸਦੀ ਤੁਹਾਨੂੰ।
ਹਾਂ, ਕੀ ਹੋਇਆ ਸੀ?
ਅਤੇ ਫਿਰ ਕੋਮਾ 'ਚ ਵੀ ਕੋਮਾ 'ਚ ਵੀ ਜਾ ਸਕਦੀ ਆ ਇਹ, ਕੋਮਾ 'ਚ ਜਾ ਸਕਦੀ ਹੈ।
ਹਾਂ।
ਫਿਰ ਜਦੋਂ ਪੰਡੋਰੀ ਹੋਸਪਿਟਲ ਇਹਦਾ ਇਲਾਜ ਚੱਲਦਾ ਸੀਗਾ, ਉਹਨਾਂ ਨੇ ਇਹਨੂੰ ਜਵਾਬ ਦਿੱਤਾ। ਉਹ ਕਹਿੰਦਾ, ਉਹਨੇ ਰੈਫਰ ਕਰਤਾ ਵੀ ਇਹਨੂੰ ਲੈ ਜਾਓ, ਵੀ ਇਹ ਕੋਮਾ 'ਚ ਜਾ ਸਕਦੀ ਆ, ਵੀ ਇਹਦੀ ਹਾਲਤ ਬਹੁਤ ਖਰਾਬ ਹੋ ਗਈ। ਫਿਰ ਉੱਥੋਂ ਇਹਨਾਂ ਨੇ ਜਾਂਦੀ ਇਹਨੇ ਜਾਲਾ ਜਦੋਂ ਜ਼ਿਆਦਾ ਹੀ ਮਜਬੂਰ ਕੀਤਾ ਸਾਡੇ ਨਾਲ, ਇਹਨਾਂ ਨੂੰ ਮਤਲਬ ਬੋਲਣਾ ਅਤੇ ਸਾਡੇ ਨਾਲ ਗੱਲ ਕਰਨੀ ਬਿਲਕੁਲ ਬੰਦ ਕਰਤੀ ਸੀ ਕੁੜੀ ਦੀ, ਵੀ ਮਾਂ ਪਿਓ ਨਾਲ ਗੱਲ ਨਹੀਂ ਕਰਨੀ ਤਾਂ ਫੋਨ ਨਹੀਂ ਕਰਨਾ ਗਾ।
ਅੱਛਾ।
ਫਿਰ ਇਹਨਾਂ ਨੇ ਜਦੋਂ ਦਾਖਲ ਕਰਾਈ ਇੱਥੇ ਔਰਿਸਨ 'ਚ ਦਾਖਲ ਕਰਾਈ, ਉਹਨਾਂ ਰੈਫਰ ਕੀਤਾ ਸੀ ਪੰਡੋਰੀ ਵਾਲੇ ਨੇ ਰੈਫਰ ਕੀਤਾ ਅਤੇ ਅਠਾਰਾਂ ਜਨਵਰੀ ਨੂੰ ਇਹਨਾਂ ਨੇ ਦਾਖਲ ਕਰਾ ਤੀ। ਫਿਰ ਇੱਥੇ ਕੁੜੀ ਨੂੰ ਟੌਰਚਰ ਕਰਨ ਲੱਗ ਗਿਆ ਕਿ ਛੇਤੀ ਛੁੱਟੀ ਲੈ, ਇੱਥੇ ਖਰਚਾ ਹੋ ਰਿਹਾ, ਛੇਤੀ ਛੁੱਟੀ ਲੈ।
ਜਿਹੜੀ ਇੱਕ ਸਾਲ ਤੁਸੀਂ ਕਹਿੰਦੇ ਹੋ ਕੁੜੀ ਰਹੀ ਹੈ ਟੋਟਲ ਵਿਆਹ ਹੋਏ ਨੂੰ ਇੱਕ ਸਾਲ ਹੋਇਆ, ਪੰਜ ਮਈ ਦੋ ਹਜ਼ਾਰ ਤੇਈ ਦੱਸਿਆ ਤੁਸੀਂ ਵਿਆਹ ਹੋਇਆ ਨੂੰ। ਪੰਜ, ਹਾਂ, ਚੌਵੀ ਨੂੰ ਸਾਲ ਹਜੇ ਪੂਰਾ ਹੋਣਾ, ਇਹ ਤਾਂ ਅੱਠ ਮਹੀਨੇ ਹੋਏ, ਨੌ ਮਹੀਨੇ।
ਇਹ ਆਪਾਂ ਮਾਹੇ ਸਾਲ ਹੋਣਾ ਚੌਵੀ 'ਚ ਪੰਜ ਮਈ ਪੂਰਾ ਹੋਣਾ। ਹਾਂ ਹਾਂ ਹਾਂਜੀ ਹਾਂਜੀ।
ਤੇ ਨੌ ਮਹੀਨਿਆਂ ਦੇ ਵਿੱਚ ਕਿੰਨੀ ਵਾਰੀ ਕੁੱਟਮਾਰ ਹੋ ਗਈ ਉਹਦੇ ਨਾਲ?
ਉਹ ਤਾਂ ਜੀ ਨਿੱਤ ਟੌਰਚਰ, ਬਸ ਮੈਂਟਲੀ ਟੌਰਚਰ, ਬਾਹਰ ਬੈਠੀਆਂ ਫੋਨ ਤੇ ਮੈਂਟਲੀ ਟੌਰਚਰ ਕਰ।
ਤੇ ਤੁਸੀਂ ਕਦੀ ਅਹ, ਬਹਿ ਕੇ ਫੈਸਲਾ ਨਹੀਂ ਕਰਾਇਆ ਕਿ ਬਾਰ-ਬਾਰ ਟੌਰਚਰ ਨਾਲੋਂ ਇੱਕ ਵਾਰੀ ਨਿਬੇੜਿਆ ਜਾਵੇ?
ਅਸੀਂ ਇਹ ਸੋਚਦੇ ਸੀ ਵੀ ਦੇਖੋ, ਮੈਂ ਇੱਕ ਵਾਰ ਹੁੰਦਾ ਵੀ ਧੀ ਜਦੋਂ ਕੇਰਾਂ ਵਿਆਹ ਤੀ ਵੀ ਚਲੋ ਕੇਰਾਂ ਸੁਧਰ ਜਾਏਗਾ।
ਨਹੀਂ, ਤੁਸੀਂ ਤਿੰਨ ਚਾਰ ਵਾਰ, ਪੰਜ ਵਾਰ ਕਹਿਤਾ ਟੌਰਚਰ ਇੱਦਾਂ ਹੋ ਚੁੱਕਾ ਹੋਇਆ।
ਹਾਂਜੀ ਹਾਂਜੀ।
ਜਦ ਆਪਾਂ ਪੰਜ ਛੇ ਵਾਰ ਲਗਾਤਾਰ ਟੌਰਚਰ ਹੋ ਚੁੱਕਾ।
ਫਿਰ ਸਾਨੂੰ ਸਰਪੰਚ ਨੇ ਲੈ ਲਿਆ ਕਲਾ ਵਿੱਚ, ਸਰਪੰਚ ਨੇ ਜ਼ਿੰਮੇਵਾਰੀ ਚੱਕ ਲਈ।
ਰੀਸੈਂਟਲੀ ਇਹੋ ਜਿਹਾ ਕੀ ਹੋਇਆ ਕਿ ਕਹਿੰਦੇ ਕੋਈ ਅ, ਬੱਚੇ ਦੀ ਵੀ ਡੈਥ ਹੋਈ ਆ, ਇਹ ਮਾਮਲਾ ਕੀ ਹੋਇਆ?
ਇਹ ਮਾਮਲਾ ਜੀ ਹੋਇਆ ਜਦੋਂ ਅਠਾਰਾਂ ਤੋਂ ਪੱਚੀ ਜਨਵਰੀ ਤੱਕ ਇਹ ਦਾਖਲ ਰਹੀ ਇੱਥੇ ਔਰੀਸਨ 'ਚ, ਔਰੀਸਨ ਪੱਚੀ ਜਨਵਰੀ ਤੱਕ।
ਅਠਾਰਾਂ ਜਨਵਰੀ ਤੋਂ ਪੱਚੀ ਜਨਵਰੀ ਤੱਕ। ਤੇ ਡਿਲੀਵਰੀ ਕਦੋਂ ਹੋਈ ਇਹਦੀ?
ਜਦ ਇਹ ਘਰ, ਤੁਹਾਨੂੰ ਦੱਸਦੀ ਨਾ, ਜਦੋਂ ਇਹ ਘਰ ਗਈ ਆ, ਘਰੇ ਗਈ ਤਾਂ ਇਹਨੂੰ ਮਾਰ ਕੁੱਟ ਕਰਨੀ ਸ਼ੁਰੂ ਕਰਤੀ। ਕਹਿੰਦੇ ਜਿਹੜਾ ਬਿੱਲ ਆਇਆ ਵਾ, ਜੋ ਇੱਥੇ ਖਰਚਾ ਹੋਇਆ ਵਾ, ਕਦੇ ਪੰਜਾਹ ਹਜ਼ਾਰ, ਕਦੇ ਅੱਸੀ ਹਜ਼ਾਰ, ਇਹ ਸਾਨੂੰ ਲਿਆ ਕੇ ਦੇ, ਸਾਡਾ ਖਰਚਾ ਹੋ ਗਿਆ ਇੰਨਾ।
ਕਿਸ ਚੀਜ਼ ਦਾ ਖਰਚਾ ਹੋਇਆ?
ਜਿਹੜੀ ਦਾਖਲ ਕਰਾਈ ਸੀ ਅਸੀਂ ਇਲਾਜ
ਇਲਾਜ, ਇਲਾਜ।
ਇਲਾਜ ਦਾ, ਠੀਕ ਹੈ।
ਇਲਾਜ ਦਾ। ਹਾਂ, ਅਤੇ ਇਹ ਜਦੋਂ ਉੱਥੇ ਮੈਂਟਲ ਟੌਰਚਰ ਕਰਨ, ਫਿਰ ਤਿੰਨ ਤਰੀਕ ਨੂੰ ਮੈਡਮ ਨੇ ਫਿਰ ਬੁਲਾਇਆ ਸੀ ਔਰਿਸਨ ਨੇ ਇੱਥੇ ਦਵਾਈ ਨੂੰ। ਜਦੋਂ ਇਹਨੇ ਕਿਹਾ ਤੇ ਘਰ ਵਾਲੇ ਨੇ ਉਹਦੇ ਨੇ ਖਾਸ ਜਵਾਬ ਦਿੱਤਾ, ਕਹਿੰਦਾ ਮੈਂ ਨਹੀਂ ਜਾਣਾ, ਦਵਾਈ ਲਿਆ ਚਾਹੇ ਨਾ ਲਿਆ ਅਤੇ ਨਾ ਮੈਂ ਖਰਚਾ ਦੇਣਾ। ਜਦੋਂ ਇੱਥੋਂ ਦਵਾਈ ਲੈ ਕੇ ਗਈ, ਇਹਦੇ ਤੋਂ ਬਿੱਲ ਬਿੱਲ ਖੋਹਣ ਆ ਪਿਆ। ਬਿੱਲ ਖੋਹ ਕੇ ਕਹਿੰਦਾ ਸੀ ਬਿੱਲ ਜਦੋਂ ਖੋਹਣ ਪਿਆ, ਇਹਨਾਂ ਦਾ ਹੱਥੋਂ ਪਾਈ ਇਹਨਾਂ ਨੇ ਕੁੱਟਮਾਰ ਕਰਤੀ ਇਹਨੇ। ਫਿਰ ਇਹਨੇ ਸਾਨੂੰ ਰੋਂਦੀ ਨੇ ਫੋਨ ਕਰਤਾ, ਕਹਿੰਦੀ ਵੀ ਮੈਨੂੰ ਲੈ ਜਾਓ।
ਕਿਸ ਦਿਨ ਫੋਨ ਕੀਤਾ ਤੁਹਾਨੂੰ?
ਇਹ ਸਾਨੂੰ ਤਿੰਨ ਤਰੀਕ ਨੂੰ, ਤਿੰਨ ਤਰੀਕ ਨੂੰ ਜਦੋਂ ਸਾਨੂੰ ਫੋਨ ਕੀਤਾ, ਫਿਰ ਇਹ ਸਾਨੂੰ ਇਹਨੇ ਫਿਰ ਇੱਕ ਸੌ ਬਾਰਾਂ 'ਤੇ ਕਾਲ ਕਰਤੀ ਪੁਲਿਸ ਨੂੰ, ਅਤੇ ਪੁਲਿਸ ਫਿਰ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਤਾਂ ਪੁਲਿਸ ਗਈ, ਪੁਲਿਸ ਨੇ ਜਾ ਕੇ ਇਹਨੂੰ ਛਡਾਇਆ ਛਡਾਇਆ ਪੁਲਿਸ ਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ।
ਜਾਨੂੰ ਅਸੀਂ ਵੀ ਜੋਧਾ ਥਾਣੇ 'ਚ ਪਹੁੰਚ ਗਏ। ਜਦ ਜੋਧਾ ਥਾਣੇ 'ਚ ਗਏ, ਜੋਧਾ ਥਾਣੇ 'ਚ ਸਾਨੂੰ ਪੁਲਿਸ ਵਾਲੇ ਕਹਿੰਦੇ ਵੀ ਕੁੜੀ ਨੂੰ ਲੈ ਕੇ ਆ ਰਹੀ ਆ, ਪੁਲਿਸ ਗਈ ਹੋਈ ਆ। ਅਤੇ ਜਦੋਂ ਪੁਲਿਸ ਉੱਥੋਂ ਖਾਲੀ ਮੁੜੇ, ਫਿਰ ਅਸੀਂ ਇਹਨਾਂ ਨੂੰ ਪੁਲਿਸ ਨੂੰ ਪੁੱਛਿਆ ਵੀ ਕੁੜੀ ਤਾਂ ਲਿਆਂਦੀ ਨਹੀਂ ਤੁਸੀਂ।
ਉਸ ਦੌਰਾਨ ਇਹ ਪ੍ਰੈਗਨੈਂਟ ਸੀ?
ਹਾਂਜੀ।
ਤੇ ਡਿਲੀਵਰੀ ਕਦੋਂ ਹੋਈ ਹੈ ਇਹਦੀ?
ਡਿਲੀਵਰੀ ਹੋਈ ਆ ਇਹਦੀ ਜੀ ਆਪਣੀ ਆਹ ਅਠਾਰਾਂ ਮਾਰਚ ਨੂੰ।
ਅਠਾਰਾਂ ਮਾਰਚ ਨੂੰ ਡਿਲੀਵਰੀ ਹੋਈ ਹੈ। ਤੇ ਜਿਹੜੀ ਡਿਲੀਵਰੀ ਦੇ ਦੌਰਾਨ ਬੱਚੇ ਨੂੰ ਡੈਥ ਹੋਈ ਹੈ, ਉਹ ਕਦੋਂ ਹੋਈ ਹੈ?
ਹਾਂਜੀ। ਇਹ ਅਠਾਰਾਂ ਮਾਰਚ ਨੂੰ ਹੋਈ ਹੈ ਜੀ।
ਅਠਾਰਾਂ ਮਾਰਚ ਨੂੰ ਇਲਾਜ ਦੌਰਾਨ ਹੋਈ ਹੈ?
ਨਹੀਂ, ਅਠਾਰਾਂ ਮਾਰਚ ਚੱਲ ਮਾਰਚ ਚੱਲਦਾ ਨਾ, ਹਾਂ, ਅਠਾਰਾਂ ਮਾਰਚ।
ਹਾਂਜੀ ਹਾਂਜੀ। ਇਹ ਬੱਚੇ ਦੀ ਡੈਥ ਵੀ ਅਠਾਰਾਂ ਮਾਰਚ ਨੂੰ ਹੀ ਹੋਈ ਹੈ?
ਹਾਂਜੀ, ਅਸੀਂ ਫਿਰ ਉਹ ਤੋਂ ਬਾਅਦ 'ਚ ਇੱਥੇ ਅਲਟਰਾਸਾਊਂਡ ਵੀ ਕਰਾਇਆ ਵਾ, ਐਮ ਐਲ ਆਰ ਵੀ ਕਟਾਈ ਹੋਈ ਤਿੰਨ ਤਰੀਕ ਦੀ ਸਾਡੀ ਸਿਵਲ ਹਸਪਤਾਲ 'ਚ।
ਮਰੇ ਹੋਏ ਬੱਚੇ ਪੈਦਾ ਹੋਏ?
ਨਹੀਂ ਨਹੀਂ,
ਮ ਇੱਕ ਬੱਚਾ ਮਰ ਗਿਆ ਸੀਗਾ। ਇੱਕ ਬੱਚਾ ਮਰਨ ਨਾਲ ਜਦੋਂ ਮਤਲਬ ਇਹਦੇ ਪ੍ਰੋਬਲਮ ਚੱਲ ਰਹੀ ਸੀ, ਉਦੋਂ ਦੀ ਪ੍ਰੋਬਲਮ ਚੱਲ ਰਹੀ ਸੀ ਜਦੋਂ ਦੀ ਇਹ ਤਿੰਨ ਤਰੀਕ ਦੀ ਹੋਈ, ਤਿੰਨ ਮਾਰਚ।
ਇੱਕ ਬੱਚਾ, ਦੋ ਬੱਚੇ ਜੁੜਵਾ ਹੋਏ?
ਦੋ ਜੋੜ ਬਸ।
ਇੱਕ ਦੀ।